ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਨਵਾਂ ਡਿਜ਼ਾਈਨ ਬਣਾ ਕੇ ਵਿਖਾਵਾਂਗੇ, ਜਿਹੜਾ ਕਿ ਬਣਾਉਣ ਵਿੱਚ ਸੌਖਾ ਤੇ ਬਹੁਤ ਸੋਹਣਾ। ਇਹ ਆਪਾਂ ਕਿਸੇ ਵੀ cardigan ਤੇ ਪਾ ਸਕਦੇ। ਇਹ ਆਪਾਂ ਨੂੰ ਕਿਸੇ ਨੇ ਡਿਜ਼ਾਈਨ ਭੇਜਿਆ ਸੀ, ਉਹਨਾਂ ਕਿਹਾ ਸੀ ਸਾਨੂੰ ਇਹ ਡਿਜ਼ਾਈਨ ਉਤਾਰ ਕੇ ਦਿਓ। ਇਹ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਨ ਲੱਗੇ ਹਾਂ। ਇਹ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਬਹੁਤ ਸੌਖਾ ਵਾ। ਇਹ ਆਪਾਂ 7 ਕੁੰਡਿਆਂ ਦਾ ਡਿਜ਼ਾਈਨ ਆ। ਹੁਣ ਆਪਾਂ ਤੁਹਾਨੂੰ ਇਹ ਦੱਸਦੇ ਹਾਂ ਬਣਾ ਕੇ ਕਿਸ ਤਰ੍ਹਾਂ ਬਣਨਾ ਵਾ। ਪਹਿਲਾਂ ਇੱਕ ਕੁੰਡਾ ਉਤਾਰ ਲਿਆ, ਦੋ ਕੁੰਡੇ ਆਪਾਂ ਪੁੱਠੇ ਬਣਾ ਲਏ, ਫਿਰ ਆਪਾਂ ਪੰਜ ਕੁੰਡੇ ਜਿਹੜੇ ਆ ਉਹ ਸਿੱਧੇ ਬੁਣ ਲਏ। ਪੰਜ ਕੁੰਡੇ ਜਿਹੜੇ ਆਪਾਂ ਸਿੱਧੇ ਬੁਣ ਲਏ, ਫਿਰ ਆਪਾਂ ਦੋ ਕੁੰਡੇ ਪੁੱਠੇ ਬੁਣ ਲਏ, ਫਿਰ ਪੰਜ ਕੁੰਡੇ। ਫਿਰ ਇਹ ਆਪਾਂ ਇਸ ਤਰ੍ਹਾਂ ਰਿਪੀਟ ਡਿਜ਼ਾਈਨ ਕਰੀ ਜਾਣਾ ਵਾ। ਇਹ ਆਪਣਾ ਦੋ ਡਿਜ਼ਾਈਨ ਬਣ ਗਏ ਨੇ, ਇਹ ਵੇਖੋ। ਹੁਣ ਆਪਾਂ ਫਿਰ ਇਸ ਤਰ੍ਹਾਂ ਦੋ ਕੁੰਡੇ ਪੁੱਠੇ, ਪੰਜ ਕੁੰਡੇ ਸਿੱਧੇ। ਡਿਜ਼ਾਈਨ ਬਹੁਤ ਹੀ ਸੌਖਾ ਤੇ ਬਹੁਤ ਸੋਹਣਾ ਵਾ। ਇਹ ਆਪਾਂ ਦੋ ਰੰਗ 'ਚ ਵੀ ਬਣਾ ਸਕਦੇ ਹਾਂ ਡਿਜ਼ਾਈਨ। ਹੁਣ ਆਪਾਂ ਅਖੀਰ ਤੇ ਵੀ ਇਸ ਤਰ੍ਹਾਂ ਦੋ ਕੁੰਡੇ ਪੁੱਠੇ ਤੇ ਇੱਕ ਸਿੱਧਾ। ਬੈਕ ਸਿਲਾਈ ਇਸ ਤਰ੍ਹਾਂ ਇੱਕ ਕੁੰਡਾ ਉਤਾਰ ਲਿਆ, ਦੋ ਕੁੰਡੇ ਆਪਾਂ ਫਿਰ ਉਸ ਤਰ੍ਹਾਂ ਇਧਰੋਂ ਸਿੱਧੇ ਬਣਾ ਲੈਣੇ ਆ ਤੇ ਪੰਜ ਕੁੰਡੇ ਆਪਾਂ ਪੁੱਠੇ ਬਣਾ ਲੈਣੇ ਆ ਇਸ ਤਰ੍ਹਾਂ। ਫਿਰ ਇਸ ਤਰ੍ਹਾਂ ਦੋ ਕੁੰਡੇ ਸਿੱਧੇ, ਪੰਜ ਕੁੰਡੇ ਪੁੱਠੇ, ਫਿਰ ਦੋ ਕੁੰਡੇ ਸਿੱਧੇ ਬੈਕ ਸਿਲਾਈ ਤੋਂ, ਪੰਜ ਕੁੰਡੇ ਪੁੱਠੇ। ਹੁਣ ਆਪਾਂ ਤੀਸਰੀ ਸਿਲਾਈ ਤੇ ਆ ਗਏ ਆ। ਇੱਕ ਕੁੰਡਾ ਉਤਾਰ ਲਿਆ, ਦੋ ਕੁੰਡੇ ਪੁੱਠੇ ਬਣਾ ਲਏ, ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉਣ ਲਿਆ ਤੇ ਇਸ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਇੱਧਰ ਲੈ ਗਏ, ਇਹਨੂੰ ਆਪਾਂ ਬਾਹਰ ਲੈ ਆਂਦਾ। ਫਿਰ ਆਪਾਂ ਇਹਨੂੰ ਤਿੰਨਾਂ ਕੁੰਡਿਆਂ ਦਾ ਆਪਾਂ ਫਿਰ ਤਿੰਨ ਕੁੰਡੇ ਬਣਾ ਲੈਣੇ ਆ।
ਇਸ ਤਰ੍ਹਾਂ ਤਿੰਨ ਕੁੰਡੇ ਬਣਾ ਲਏ। ਫਿਰ ਆਪਾਂ ਇੱਕ ਕੁੰਡਾ ਸਿੱਧਾ ਬਣਾ ਲਿਆ। ਫਿਰ ਆਪਾਂ ਦੋ ਕੁੰਡੇ ਪੁੱਠੇ, ਫਿਰ ਪਹਿਲਾਂ ਵਾਂਗੂ ਹੀ ਇੱਕ ਕੁੰਡਾ ਉਣ ਲਿਆ। ਆਹ ਜਿਹੜਾ ਕੁੰਡਾ ਆਪਾਂ ਵਿਚਕਾਰ ਵਾਲਾ, ਇਹਨੂੰ ਆਪਾਂ ਇੱਧਰ ਲੈ ਆਂਦਾ ਇਸ ਤਰ੍ਹਾਂ। ਹੁਣ ਆਪਾਂ ਇਹਨਾਂ ਨੂੰ ਤਿੰਨਾਂ ਕੁੰਡਿਆਂ ਨੂੰ ਆਪਾਂ ਇਕੱਠਾ ਉਣ ਲੈਣਾ। ਫਿਰ ਇਹਦੇ ਆਪਾਂ ਤਿੰਨਾਂ ਦੇ ਤਿੰਨ ਹੀ ਕੁੰਡੇ ਬਣਾ ਲੈਣੇ ਆ। ਆਹ ਵੇਖੋ, ਇੰਜ ਵਲ ਪਾ ਕੇ ਆਪਣੇ ਤਿੰਨ ਕੁੰਡੇ ਫਿਰ ਪੂਰੇ ਹੋ ਗਏ। ਵੇਖੋ, ਫਿਰ ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ। ਫਿਰ ਆਪਾਂ ਦੋ ਕੁੰਡੇ ਫਿਰ ਪੁੱਠੇ ਉਣ ਲੈਣੇ ਆ। ਫਿਰ ਇਸ ਤਰ੍ਹਾਂ ਇੱਕ ਕੁੰਡਾ ਸਿੱਧਾ ਉਣ ਲਿਆ, ਜਿਹੜਾ ਆਪਣਾ ਵਿਚਕਾਰ ਵਾਲਾ ਕੁੰਡਾ ਵਾ ਉਹਨੂੰ ਆਪਾਂ ਇੱਧਰ ਲੈ ਆਂਦਾ ਇਸ ਤਰ੍ਹਾਂ। ਫਿਰ ਆਪਾਂ ਤਿੰਨ ਕੁੰਡੇ ਫਿਰ ਇਕੱਠੇ ਉਣ ਲੈਣੇ। ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਕਿ ਮੇਰੀਆਂ ਭੈਣਾਂ ਨੂੰ ਸੌਖੇ ਤੋਂ ਸੌਖਾ ਡਿਜ਼ਾਇਨ ਆਵੇ। ਹੁਣ ਆਪਾਂ ਇਹ ਡਿਜ਼ਾਇਨ ਬੈਕ ਸਿਲਾਈ ਤੋਂ ਬਣਾਵਾਂਗੇ। ਪਹਿਲਾਂ ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਆਪਾਂ ਇਸ ਤਰ੍ਹਾਂ ਆਹ ਕੁੰਡਾ ਜਿਹੜਾ ਵਾ ਇਹਨੂੰ ਆਪਾਂ ਇੱਧਰ ਲੈ ਆਵਾਂਗੇ, ਇਹਨੂੰ ਆਪਾਂ ਇੱਧਰ ਲੈ ਆਵਾਂਗੇ ਇਸ ਤਰ੍ਹਾਂ। ਫਿਰ ਆਪਾਂ ਇਹਨਾਂ ਨੂੰ ਇੱਧਰ ਨੂੰ ਧਾਗਾ ਕਰਕੇ ਇਹਨਾਂ ਕੁੰਡਿਆਂ ਨੂੰ ਆਪਾਂ ਉਣ ਲਾਂਗੇ। ਫਿਰ ਇਸ ਤਰ੍ਹਾਂ ਹੀ ਇਹ ਕੁੰਡਾ ਆਪਾਂ ਇੱਧਰ ਲੈ ਜਾਣਾ, ਜਿਹੜੇ ਤਿੰਨ ਕੁੰਡੇ ਉਹਨਾਂ ਦੇ ਨਾਲ ਦੇ ਕੁੰਡੇ ਜਿਹੜੇ ਬਾਹਰ ਵਾਲੇ ਇਸ ਤਰ੍ਹਾਂ। ਫਿਰ ਆਪਾਂ ਦੋ ਕੁੰਡੇ ਸਿੱਧੇ ਬਣਾ ਲਏ। ਫਿਰ ਅੱਗੇ ਨੂੰ ਧਾਗਾ ਕਰਕੇ ਇਸ ਤਰ੍ਹਾਂ ਇਹ ਕੁੰਡਾ ਜਿਹੜਾ ਵਾ ਆਪਾਂ ਇੱਧਰ ਲੈ ਆਉਣਾ, ਇਹਨੂੰ ਇੱਧਰ ਲੈ ਜਾਣਾ। ਫਿਰ ਇਸ ਸਿਲਾਈ 'ਤੇ ਕਰਕੇ ਇਹਨੂੰ ਬੁਣ ਲੈਣਾ। ਫਿਰ ਇੱਕ ਕੁੰਡਾ ਆਪਾਂ ਫਿਰ ਬੁਣ ਲਿਆ। ਫਿਰ ਆਹ ਕੁੰਡਾ ਜਿਹੜਾ ਆਪਾਂ ਇੱਧਰ ਲੈ ਜਾਣਾ, ਇਹਨੂੰ ਕੁੰਡੇ ਨੂੰ ਇੱਧਰ ਲੈ ਆਉਣਾ। ਫਿਰ ਦੋ ਕੁੰਡੇ ਫਿਰ ਸਿੱਧੇ। ਇਹ ਆਪਣੀ ਚੌਥੀ ਸਿਲਾਈ ਦਾ ਡਿਜ਼ਾਈਨ ਆ। ਫਿਰ ਇਸ ਤਰ੍ਹਾਂ ਜਿਵੇਂ ਆਪਾਂ ਪਹਿਲਾਂ ਬਣਾਇਆ ਸੀ। ਫਿਰ ਇੱਕ ਕੁੰਡਾ ਉਣ ਲਿਆ। ਇਹਨੂੰ ਕੁੰਡੇ ਨੂੰ ਆਪਾਂ ਇੱਧਰ ਲੈ ਜਾਣਾ।
ਫਿਰ ਦੋ ਕੁੰਡੇ ਸਿੱਧੇ ਬਣ ਗਏ। ਇਹ ਆਪਣਾ ਡਿਜ਼ਾਇਨ ਕੰਪਲੀਟ ਹੋ ਗਿਆ। ਇਹ ਬੈਕ ਤੋਂ ਇੱਦਾਂ ਦਾ ਲੱਗਦਾ ਹੈ ਤੇ ਸਿੱਧੇ ਪਾਸੇ ਆਪਣਾ ਡਿਜ਼ਾਇਨ ਇਸ ਤਰ੍ਹਾਂ।